ਨੱਕਾ ਲਾਉਣ ਲੱਗੇ।
ਜਾਮ ਆ ਓਏ।
ਜਾਮ ਆ। ਆਹ ਦੇਖ ਲਓ ਕਿੱਡਾ ਵੱਡਾ ਕੜਾਹਾ। ਸੋ ਸਾਰੀ ਜਿਹੜੀ ਚੀਜ਼ਾਂ ਇੱਥੇ ਪਈਆਂ ਨੇ, ਮਤਲਬ ਵਰਕਿੰਗ ਦੇ ਵਿੱਚ ਹੀ ਆ, ਜਿਵੇਂ ਆ ਹੁਣ ਘੁਮਾ ਚੱਕਲੀ, ਮੈਨੂੰ ਲੱਗਦਾ ਆਹ ਚੱਕਲੀ ਆ ਨਾ। ਹਾਂਜੀ, ਅੱਜ ਚੱਲੇ ਆ ਜੀ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਮਿਊਜ਼ੀਅਮ ਦੇਖਣ। ਸੋ ਉੱਥੇ ਕਹਿੰਦੇ ਬਹੁਤ ਪੁਰਾਣੀਆਂ ਚੀਜ਼ਾਂ ਪਈਆਂ ਨੇ, ਸਾਨੂੰ ਦੱਸਿਆ ਸੀ ਕਿਸੇ ਨੇ, ਸੋ ਪਤਾ ਲੱਗਿਆ ਸੀਗਾ। ਤੇ ਅੱਜ ਅਸੀਂ ਚੱਲੇ ਆ। ਅੱਜ ਮੌਸਮ ਵੀ ਵਧੀਆ ਹੋਇਆ ਆ, ਮੌਸਮ ਵੀ ਵਧੀਆ, ਤੇ ਆਪਣੇ ਦੋਸਤ ਵਿੱਕੀ ਨੂੰ ਬੁਲਾਇਆ। ਸੋ ਉਹ ਮੈਂ ਕਿਹਾ ਚੱਲ ਅੱਜ ਮਿਊਜ਼ੀਅਮ ਦੇਖ ਕੇ ਆਉਂਦੇ ਆ, ਕਿਹੜੀਆਂ ਪੁਰਾਣੀਆਂ ਚੀਜ਼ਾਂ ਨੇ। ਸੋ ਜਾ ਕੇ ਦੇਖਦੇ ਆ ਉੱਥੇ ਪਿਆ ਕੀ ਕੀ ਆ। ਕਹਿੰਦੇ ਪੁਰਾਣੇ ਸਮਿਆਂ ਦੇ ਵਿੱਚ ਜੋ ਖੇਤੀਬਾੜੀ ਦਾ ਸਮਾਨ ਹੁੰਦਾ ਸੀਗਾ ਉਹ ਆ ਉੱਥੇ। ਸੋ ਕਾਫੀ ਬਰਤਨ ਵਗੈਰਾ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਵਰਤੇ ਜਾਂਦੇ ਸੀਗੇ। ਅੱਜ ਦੇਖਦੇ ਆ ਫਿਰ ਤੇ ਚੱਲਦੇ ਆ। ਸੋ ਵਿੱਕੀ ਵੀ ਆ ਗਿਆ ਆਪਣੇ ਕੋਲੇ। ਸੋ ਇਹਨੂੰ ਕਾਫੀ ਦੇਰ, ਇੱਕ ਘੰਟਾ ਪਹਿਲਾਂ ਹੀ ਦੱਸਤਾ ਸੀਗਾ ਆਉਣ ਬਾਰੇ। ਹੋਰ ਵਿੱਕੀ ਕਿੱਦਾਂ?
ਚਲ ਆ ਬਈ ਚੱਲੀਏ। ਵਧੀਆ ਬਈ ਵਧੀਆ, ਤੂੰ ਸੁਣਾ।
ਅੱਜ ਫਿਰ ਮਿਊਜ਼ੀਅਮ ਦੇਖਣ ਚੱਲੇ ਆ।
ਹੋਰ ਚੱਲ ਚੱਲੀਏ ਫਿਰ, ਬੰਦ ਹੀ ਨਾ ਹੋ ਜੇ, ਲੇਟ ਹੋ ਜਾਗੇ।
ਚੱਲ ਦੇਖਦੇ ਆ ਫਿਰ। ਸੋ 5 ਵਜੇ ਤੱਕ ਕਹਿੰਦੇ ਖੁੱਲਾ ਰਹਿੰਦਾ ਆ। ਸੋ 5 ਵਜੇ ਤੋਂ ਆਪਾਂ ਪਹਿਲਾਂ ਹੀ ਜਾਣਾ।
5 ਵਜੇ ਤੋਂ ਬਾਅਦ ਝੂਟੇ ਲਵਾਂਗੇ। ਆਵੇ
ਅੱਗੋਂ ਪਾ ਲਈ ਯਾਰ।
ਇਹਨਾਂ ਨੇ ਖੋਲ ਹੀ ਦਿੱਤੇ,
ਹਾਂ, ਇਹ ਮੈਨੂੰ ਲੱਗਦਾ ਲੱਗ ਰਿਹਾ ਜੀ।
ਇਹ ਲਾਈ ਜਾਂਦੇ ਆ ਜੇ
ਇੱਥੇ ਹੋਊਗਾ ਆਪਣੇ ਝੂਲੇ ਲੱਗਣਗੇ, ਮੇਲਾ ਮੂਲਾ ਲਗਾਉਣਗੇ।
ਖੁੱਲਾ ਹੀ ਆ।
ਟਾਈਮ 4 ਵੱਜ ਗਿਆ ਨਾ, 4 ਵੱਜ ਗਏ ਹੋਏ ਨੇ, ਪੂਰਾ 1 ਘੰਟਾ ਰਹਿ ਗਿਆ।
ਹਾਂ, ਚਾਰ ਫਾਟਕ ਵੀ ਖੁੱਲੇ ਆ।
ਉਹ 1 ਘੰਟੇ ਦੇ ਵਿੱਚ ਆਪਾਂ ਦੇਖਣਾ ਆ ਕਿ ਸਾਨੂੰ ਐਂਟਰੀ ਮਿਲਦੀ ਆ ਕਿ ਨਹੀਂ।
ਸ਼ੁਕਰ ਆ, ਸ਼ੁਕਰ ਆ,
ਪੂਰੇ 5 ਵਜੇ ਤੱਕ ਹੀ ਖੁੱਲਾ ਰਹਿੰਦਾ ਆ। ਬਾਕੀ ਦੇਖਦੇ ਆ ਕਿ ਐਂਟਰੀ ਸਾਨੂੰ ਮਿਲਦੀ ਆ।
ਸ਼ੁਕਰ ਆ। ਫਾਟਕ ਵੀ ਖੁੱਲਾ ਮਿਲ ਗਿਆ ਇਹਦਾ।
ਫਾਟਕ ਵੀ ਕੁਦਰਤੀ ਖੁੱਲਾ ਹੀ ਸੀਗਾ।
ਲੱਗਦਾ ਬਈ ਇਹ ਰਾਤ ਨੂੰ
ਉਹ ਪਹੁੰਚ ਚੁੱਕੇ ਆ ਜੀ ਯੂਨੀਵਰਸਿਟੀ ਦੇ ਗੇਟ ਨੰਬਰ 1 ਦੇ ਕੋਲੇ। ਸੋ ਇੱਥੋਂ ਆਪਾਂ ਸਿੱਧਾ ਜਾਵਾਂਗੇ।
ਬੜੇ ਖੁੱਲੇ ਰੋਡ ਆ ਬਈ ਆ ਤਾਂ।
ਜ਼ਿਆਦਾ ਵਧੀਆ ਨੇ।
ਹਾਂ ਓਏ, ਬੜੇ ਦਰਖਤ ਹੀ ਦਰਖਤ ਆ ਨਾ ਓਏ।
ਬਹੁਤ ਗ੍ਰੀਨਰੀ ਆ ਇੱਥੇ।
ਹੈਂ, ਆਪਣੇ ਤਾਂ ਇਹਨਾਂ ਨੇ ਸਾਰੇ ਹੀ ਵੱਢਤੇ।
ਆਪਾਂ ਹੁਣ ਇੱਥੋਂ ਨਾ ਰਾਈਟ ਜਾਣਾ ਹੈ। ਸੋ ਆਹ ਜਿਹੜੀ ਰੋਡ ਆ, ਇਹ ਸਿੱਧੀ ਰੋਡ ਮਿਊਜ਼ੀਅਮ ਨੂੰ ਜਾਂਦੀ ਹੈ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ, ਉਹ ਮਿਊਜ਼ੀਅਮ ਹੀ ਆ ਸਾਹਮਣੇ। ਸੋ ਆ ਤਾਂ ਗਏ ਸੀ ਜੀ, ਆਪਾਂ ਪਹੁੰਚ ਗਏ ਸੀਗੇ ਮਿਊਜ਼ੀਅਮ ਦੇ। ਆ ਜਿਹੜੇ ਬੈਕ ਸਾਈਡ ਦੇਖ ਰਹੇ ਆ ਪੰਜਾਬ ਯੂਨੀਵਰਸਿਟੀ ਦਾ ਮਿਊਜ਼ੀਅਮ। ਸੋ ਬਹੁਤ ਪੁਰਾਣੀਆਂ ਚੀਜ਼ਾਂ ਪਈਆਂ ਇੱਥੇ, ਸੋ ਦੇਖਣ ਵਾਲੀਆਂ ਨੇ। ਉਹ ਤਾਂ ਬੰਦ ਕਹਿੰਦੇ 4 ਵਜੇ ਤੱਕ ਹੋ ਜਾਂਦਾ ਹੈ। ਸੋ 4 ਵਜੇ ਤੋਂ ਪਹਿਲਾਂ ਪਹਿਲਾਂ ਅਗਰ ਕੋਈ ਆ ਗਿਆ ਦੇਖ ਗਿਆ, ਨਹੀਂ ਤਾਂ ਇਹਨੂੰ ਬੰਦ ਕਰ ਦਿੰਦੇ ਨੇ। ਸੋ ਹੁਣ ਕੱਲ੍ਹ ਆਵਾਂਗੇ, ਸੋ ਕੱਲ੍ਹ ਇਹਦੇ ਅੰਦਰ ਦੇਖਾਂਗੇ ਕੀ ਕੀ ਚੀਜ਼ਾਂ ਨੇ। ਸੋ ਜਿਹੜੀਆਂ ਬਾਹਰ ਚੀਜ਼ਾਂ ਪਈਆਂ ਨੇ ਤੁਹਾਨੂੰ ਉਹ ਦਿਖਾ ਦਿੰਨੇ ਆ। ਸੋ ਬਾਹਰ ਕੀ ਆ,
ਆਹ ਦੇਖ ਲੈ, ਧੱਕਾ ਲਾਵਾਂ ਲੱਗਾ
ਨੱਕਾ ਲਾਉਣ ਲੱਗੇ
ਇੱਧਰ ਤਾਂ ਭੈਣ ਚੋ ਜਾਨ ਨਿਕਲ ਗਈ। ਇਹ ਤਾਂ ਜਾਮ ਆ ਓਏ।
ਜਾਵਾਂ। ਸੋ ਆ ਪੁਰਾਣੀਆਂ ਚੀਜ਼ਾਂ ਨੇ ਜਿਹੜੀਆਂ ਪੁਰਾਣੇ ਸਮਿਆਂ ਦੇ ਵਿੱਚ ਵਰਤੀਆਂ ਜਾਂਦੀਆਂ ਸੀਗੀਆਂ। ਆਹ ਦੇਖ ਲਓ ਕਿੱਡਾ ਵੱਡਾ ਕੜਾਹਾ, ਜਿਹੜੇ ਕਿ ਪੁਰਾਣੇ ਸਮੇਂ ਦੇ ਇਹਨਾਂ ਦੇ ਵਿੱਚ ਸਬਜ਼ੀਆਂ ਸਮਾਨ ਬਣਾਇਆ ਕਰਦੇ ਸੀਗੇ।
ਇਹਦੇ ਤਾਂ ਤਿੰਨ ਚਾਰ ਜਣੇ ਸੌ ਜਾਣਗੇ ਰਾਤ ਨੂੰ।
ਬਿਗ ਆਇਰਨ ਪੋਟ ਕੜਾਹਾ। ਸੋ ਆਹ ਪੁਰਾਣੇ ਸਮੇਂ ਦੇ ਵਿੱਚ ਜਿਹੜੀ ਗੰਨੇ ਦੀ ਘਲਾੜੀ ਹੁੰਦੀ ਸੀਗੀ, ਉਹ ਆਹ ਚੀਜ਼ ਜਿੱਤੋਂ ਗੰਨੇ ਦਾ ਰਸ ਨਿਕਲਦਾ ਹੁੰਦਾ ਸੀ।
ਆਹ ਬਹੁਤ ਹਲਕੀ ਆ ਬਈ।
ਸੋ ਸਾਰੀ ਜਿਹੜੀ ਚੀਜ਼ਾਂ ਇੱਥੇ ਪਈਆਂ ਨੇ ਮਤਲਬ ਵਰਕਿੰਗ ਦੇ ਵਿੱਚ ਹੀ ਆ, ਜਿਵੇਂ ਆਹ ਹੁਣ ਘੁਮਾ ਕੇ ਆਪਾਂ ਦੇਖ ਰਹੇ ਆ। ਸੋ ਆਸਾਨੀ ਦੇ ਨਾਲ ਘੁੰਮ ਰਹੀ ਆ।
ਆਹ ਤਾਂ ਸੌਖੀ ਆ, ਉਹ ਟੈਟ ਆ।
ਇਹ ਤਾਂ ਸਾਰੀ ਡਿਟੇਲ ਲਿਖੀ ਹੋਈ ਆ। ਸੋ ਵੇਲਣਾ ਕੁਲਹਾੜੀ, ਸੁਰਜੀਤ ਸਿੰਘ, ਨਿਰਮਲ ਸਿੰਘ ਚੱਬੇਵਾਲ।
ਪਿੰਡ ਚੱਬੇਵਾਲ,
ਇਹ ਵੇਲਣਾ ਡੀਨ ਕਮਿਊਨਿਟੀ ਸਾਇੰਸ ਕਾਲਜ ਦਾ ਡਾਕਟਰ ਬੈਂਸ ਡੀਨ।
ਡਾਕਟਰ
ਸੋ ਸਾਰੀ ਇੱਥੇ ਡਿਟੇਲ ਲਿਖੀ ਹੋਈ ਆ।
ਗੁਰਿੰਦਰ ਕੌਰ ਸੰਘਾ।
ਸੋ ਆਹ ਚੀਜ਼ ਦੀ।
ਉਧਰ ਦੀ ਡਿਟੇਲ ਦੇਖੀ।
ਸੋ ਇੱਕ ਉਹ ਆ ਘਰਾਟ, ਇਹਨਾਂ ਨੇ ਘਰਾਟ ਵੀ ਇੱਥੇ ਰੱਖੀ ਹੋਈ ਆ, ਜਿਹਨੂੰ ਆਪਾਂ ਕਹਿੰਦੇ ਆ ਘਰਾਟ ਦਾ ਆਟਾ।
ਪਾਣੀ ਨਾਲ ਚੱਲਦੇ ਹੁੰਦੇ ਸੀ ਇਹ,
ਪਾਣੀ ਨਾਲ ਇਹ ਚੱਲਦੀ ਹੁੰਦੀ ਸੀ ਕਹਿੰਦੇ।
ਪਾਣੀ ਨਾਲ ਚੱਲਦੀ।
ਇਹ ਪਾਣੀ ਨਾਲ ਚੱਲਦੀ ਸੀ।
ਹੋਰ ਘਰਾਟ ਉਹਨੂੰ ਹੀ ਕਹਿੰਦੇ ਆ ਜਿਹੜਾ ਪਾਣੀ ਨਾਲ ਚੱਲੇ। ਠੰਡਾ ਹੁੰਦਾ ਨਾ ਇਹਦਾ ਆਟਾ ਦੂਜੀ ਚੱਕੀ ਦੇ ਵਿੱਚ ਆਪਾਂ ਪਸਾਉਂਦੇ ਆ।
ਆ ਲਿਖਿਆ ਹੈ, ਵਗਦੇ ਪਾਣੀ ਦੇ ਵਹਾਅ ਨਾਲ ਅਨਾਜ, ਦਾਲਾਂ, ਮਸਾਲੇ ਆਦਿ ਪੀਸਣ ਦੀ ਚੱਕੀ ਨੂੰ ਘਰਾਟ ਕਹਿੰਦੇ ਹਨ।
ਮੈਂ ਤੈਨੂੰ ਪਹਿਲਾਂ ਹੀ ਦੱਸਤਾ।
ਕਿਉਂਕਿ ਮੈਂ ਦੇਖਿਆ ਹੋਇਆ ਨਾ, ਆਹ ਬੜੇ ਵਧੀਆ ਲੱਗੇ ਆ ਸਿਸਟਮ ਆ ਤੇ ਉਹ ਆਲਣੇ ਲਾਏ ਆ ਨਾ ਵਿੱਚ, ਚਿੜੀਆਂ ਲੱਗ ਗਈਆਂ।
ਹਾਂ, ਆਲਣੇ ਆ ਦੇਖ ਲਓ, ਚਿੜੀਆਂ ਲਈ ਆਲਣੇ ਵੀ ਇਹਨਾਂ ਨੇ ਲਗਾਏ ਹੋਏ ਨੇ ਇੱਥੇ ਲੱਕੜ ਦੇ ਬਾਕਸ ਦੇ ਬਣਾ ਕੇ।
ਜਾਨਵਰ ਰਹਿਣ ਲੱਗ ਪੈਂਦਾ ਜੇ ਆਪਾਂ ਕੁਝ ਬਣਾ ਕੇ ਇਦਾਂ ਦਾ ਟੰਗੀਏ ਦਰਖਤਾਂ ਤੇ, ਜਾਂ ਵੀ ਆਪੇ ਕਰ ਉਹਨੂੰ ਹੀ ਬਣਾ ਲੈਂਦਾ।
ਬਿਲਕੁਲ ਬਿਲਕੁਲ। ਸੋ ਆ ਇੱਕ ਡੋਲੀ ਇਹਨਾਂ ਨੇ ਰੱਖੀ ਹੋਈ ਜਿਹੜੀ ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਵਿਆਹ ਹੁੰਦੇ ਸੀਗੇ ਉਸ ਵੇਲੇ ਦੀ ਇਹ ਡੋਲੀ ਰੱਖੀ ਹੋਈ ਆ। ਸੋ ਬਾਰਿਸ਼ ਦੇ ਕਰਕੇ ਇਹਨਾਂ ਨੇ ਇਹ ਕਵਰ ਕੀਤੀ ਹੋਈ ਆ ਸਾਰੀ,
ਚੱਕਲੀ ਦਿਖਾਤੀ
ਇਸ ਕਰਕੇ ਇਹਨਾਂ ਨੇ ਓਪਨ ਨਹੀਂ ਰੱਖੀ ਹੋਈ। ਉੱਤੋਂ ਦੀ ਮੌਸਮ ਵੀ ਬਾਰਿਸ਼ ਦਾ ਹੀ ਹੋਇਆ ਹੋਇਆ, ਬੱਦਲ ਹੋਏ ਹੋਏ ਨੇ।
ਡੋਲੀ। ਅਮਨ ਬਾਈ, ਉਹ ਕੀ ਆ? ਉਹ ਕੀ ਪਿਆ? ਕੀ ਲਿਖਿਆ?
ਦੇਖਦੇ ਆ ਵੀ ਕੀ ਪਿਆ ਉਹ।
ਬੈੜ, ਬੈੜ ਲੱਠ ਤੇ ਚੱਕਰੀ ਆ।
ਬੈੜ ਲੱਠ ਤੇ ਚੱਕਲੀ,
ਹਾਂ, ਬੈੜ ਲੱਠ ਤੇ ਚੱਕਲੀ।
ਉਹ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਵਰਤੀ ਜਾਣ ਵਾਲੀ ਇਹ ਸਾਰੀਆਂ ਚੀਜ਼ਾਂ ਵਰਤੀਆਂ ਜਾਣ ਵਾਲੀਆਂ ਸੀਗੀਆਂ।
ਉਹ ਚੱਕਲੀ ਪਈ ਆ ਬਈ ਥੱਲੇ।
ਹੂੰ
ਇਹਨੂੰ ਚੱਕਲੀ ਕਹਿੰਦੇ ਆ, ਇਹਨੂੰ ਬੈੜ ਕਹਿੰਦੇ ਆ।
ਹੂੰ ਸੋ ਚੱਕਲੀ ਮੈਨੂੰ ਲੱਗਦਾ ਆਹ ਚੱਕਲੀ ਆ ਨਾ ਵਿੱਕੀ, ਆਹ ਚੱਕਲੀ ਹੋਊਗੀ।
ਉਹ ਮੈਨੂੰ ਲੱਗਦਾ ਲੱਠ ਹੋਊ ਹੈ। ਹਾਂ, ਨਹੀਂ, ਆਹ ਵੇ ਬਈ ਚੱਕਲੀ, ਇਹ ਆ ਤੇ ਬੈੜ,
ਇਹ ਚੱਕਲੀ ਆ। ਇਹ ਫਿਰ ਕੀ ਚੀਜ਼ ਹੋਈ? ਅੱਛਾ, ਬੈਡ,
ਉਹਨੂੰ ਬੈੜ ਕਹਿੰਦੇ ਆ। ਇਹਦੇ ਨਾਲ ਉਹਦੇ ਨਾਲ ਚੱਲਦੀ ਆ। ਦੋ ਚੀਜ਼ਾਂ ਪਈਆਂ, ਉਹ ਵੀ ਇਹਦੀਆਂ ਹੀ ਆਈਟਮਾਂ ਨੇ।
ਜਿਵੇਂ ਆ ਬੈਡ ਹੋ ਗਈ, ਆ ਲੱਠ ਹੋ ਗਈ ਹਨਾ, ਉਹ ਚੱਕਲੀ ਹੋ ਗਈ।
ਉਹ ਲੱਠ ਆ ਪਰਲੀ, ਪਰਲੀ ਲੱਠ ਆ, ਉਹ ਚੱਕਲੀ ਆ, ਆਹ ਵੱਡੀ ਚੱਕਲੀ ਆ।
ਲੱਠ ਫਿਰ ਕਿਹਨੂੰ ਕਹਿੰਦੇ ਆ? ਇਹ ਵੱਡੀ ਚੱਕਲੀ ਆ, ਆਹ ਲੱਠ ਹੋ ਗਈ।
ਹਾਂ, ਲੰਬੀ ਦੇ ਕਿੰਨੀ ਆ, 10 ਫੁੱਟ ਦੀ ਹੋਊਗੀ ਪੈਪ ਜੀ ਆਰਾਮ ਨਾਲ।
ਹੋਊਗੀ ਹੋਊਗੀ। ਆਹ ਖੂਹੀ ਆ ਜੀ ਜਿਹੜੀ ਪੁਰਾਣੇ ਸਮਿਆਂ ਦੇ ਵਿੱਚ ਹੁੰਦੀ ਸੀਗੀ। ਆ ਫੋਟੋ ਵੀ ਬਣਾਈ ਹੋਈ ਆ ਇਹਦੀ।
ਬੰਦ ਕਰਤੀ ਜਾਲੀਆਂ ਲਾ ਕੇ,
ਇਹ ਬੰਦ ਕੀਤੀ ਆ ਨਾ, ਬਹੁਤ ਪੁਰਾਣੀ ਖੂਹ ਹੋਣੀ ਆ ਇਹ,
ਕੋਈ ਜਾਨਵਰ ਜੂਨਵਰ ਡੇ ਪੈਂਦਾ ਹੋਣਾ।
ਉਹਦੇ ਕਰਕੇ ਬੰਦ ਕੀਤੀ ਹੋਈ ਆ, ਮਤਲਬ ਮਿੱਟੀ ਵਗੈਰਾ ਅੰਦਰ ਨਾ ਜਾਵੇ।
ਇਹ ਆ ਉਹ ਇੱਧਰ ਮਗਰ ਤਾਂ ਨਹੀਂ ਪਿਆ ਕੁਝ ਹੋਰ?
ਹੋਰ ਵੀ ਦੇਖ ਲੈਂਦੇ ਆ।
ਇਹਨੂੰ ਕਹਿੰਦੇ ਆ ਮਿਊਜ਼ੀਅਮ ਹੈ।
ਇਹ ਆ ਮਿਊਜ਼ੀਅਮ ਪੰਜਾਬ ਯੂਨੀਵਰਸਿਟੀ ਦਾ।
ਉੱਪਰ ਵੀ ਜਾਂਦੇ ਆ ਬਈ, ਪੌੜੀ ਲੱਗੀ ਆ।
ਹਾਂ, ਉੱਪਰ ਹੈਗਾ ਅੰਦਰ ਨਾ, ਫਿਰ ਜਦੋਂ ਹੁਣ ਐਂਟਰੀ ਬੰਦ ਆ ਇਸ ਟਾਈਮ, ਜਦੋਂ ਉੱਪਰ ਜਾਵਾਂਗੇ ਅੰਦਰ ਐਂਟਰ ਕਰਾਂਗੇ, ਸੋ ਕਾਫੀ ਚੀਜ਼ਾਂ ਮਿਲਣਗੀਆਂ ਆਪਾਂ ਨੂੰ ਦੇਖਣ ਨੂੰ।
ਆਪਾਂ ਨੂੰ ਟਾਈਮ ਦਾ ਨਹੀਂ ਸੀ ਪਤਾ ਯਾਰ, ਆਪਾਂ ਨੂੰ ਟਾਈਮ ਦਾ ਨਹੀਂ ਸੀ ਪਤਾ। ਆਹ ਵੀ ਲੱਕੜ ਦੀਆਂ ਨੇ।
ਹਾਂਜੀ, ਅੱਜ ਤਾਂ ਗੇਟ ਬੰਦ ਸੀਗਾ, ਜਿਹੜਾ ਮੇਨ ਗੇਟ ਸੀਗਾ। ਸੋ ਕੱਲ ਆਵਾਂਗੇ। ਸੋ ਟਾਈਮਿੰਗ ਕਹਿੰਦੇ 4 ਵਜੇ ਤੱਕ ਦੀ ਹੁੰਦੀ ਆ। ਸੋ ਕੱਲ ਆਵਾਂਗੇ, ਕੱਲ ਆ ਕੇ ਦੇਖਦੇ ਆ।
ਅੱਜ ਆਪਾਂ ਲੇਟ ਹੋ ਗਏ ਬਈ।
ਅੰਦਰਲਾ ਅੱਜ ਲੇਟ ਬਾਹਲਾ ਹੋ ਗਏ ਆਪਾਂ, ਮਤਲਬ ਕਿ ਟਾਈਮ ਦਾ ਮੈਨੂੰ ਪਤਾ ਨਹੀਂ ਸੀ। ਪਹਿਲਾਂ ਮੈਨੂੰ 5 ਵਜੇ ਤੱਕ ਦੱਸਿਆ ਹੋਇਆ ਸੀਗਾ ਕਿ 5 ਵਜੇ ਤੱਕ ਖੁੱਲਾ ਰਹਿੰਦਾ ਆ।
4:15 ਹੋ ਗਏ, ਆਪਾਂ ਲੇਟ ਹੋ ਗਏ।
ਸੋ 4:15 ਹੋ ਗਿਆ, ਅੱਜ ਆਪਾਂ ਲੇਟ ਹੋ ਗਏ। ਬਾਈ ਕਹਿੰਦਾ 4 ਵਜੇ ਤੱਕ ਖੁੱਲਾ ਰਹਿੰਦਾ। ਸੋ ਕੱਲ ਕਰਦੇ ਆ ਜੀ ਵੀਡੀਓ ਨੂੰ ਕੰਟੀਨਿਊ। ਸੋ ਪਾਰਟ ਦੂਜਾ ਬਣਾਵਾਂਗੇ, ਦੂਜਾ ਪਾਰਟ ਆਊਗਾ ਕੱਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸੋ ਵੀਡੀਓ ਨੂੰ ਕਰ ਦਿਓ ਲਾਈਕ ਜੇ ਚੰਗੀ ਲੱਗੀ। Thank you.